ਜਾਤ ਪਾਤ ਕੇ ਖੇਲ ਮੈਂ ਉਲਝ ਰਹੋ ਸਭ ਲੋਗ, ਰਵਿਦਾਸ ਮਨੁੱਖਤਾ ਕੋ ਖਾਤ ਹੈ। ਧਿਆਨ ਨਾਲ ਸੁਣੋ, ਰਵਿਦਾਸ ਮਨੁੱਖਤਾ ਕੋ ਖਾਤ ਹੈ, ਇਹ ਜਾਤ ਕੋ ਰੋਗ। ਇਹ ਮਨੁੱਖਤਾ ਨੂੰ ਖਾ ਰਿਹਾ ਹੈ।
ਉਸ ਬੱਚੇ ਤੇ ਸ਼ਹਾਦਤ ਕੀਤੀ, ਉਸ ਬੱਚੇ ਦਾ ਕਤਲ ਕਰ ਦਿੱਤਾ ਹੈ। ਤੇਰੇ ਦਿਲ ਦੇ ਵਿੱਚ ਨਰਮਾਈ ਨਹੀਂ ਆਈ।
ਇਹ ਦੱਸਣਾ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਜ਼ਾਦੀ 75ਵੀਂ ਆਜ਼ਾਦੀ ਦੇਸ਼ ਦੀ ਮਨਾਈ ਜਾ ਰਹੀ ਸੀ ਪੂਰੇ ਦੇਸ਼ ਦੇ ਵਿੱਚ, ਉਦੋਂ ਰਾਜਸਥਾਨ ਦੇ ਜਲੋਰ ਜ਼ਿਲ੍ਹੇ ਦੇ ਵਿੱਚ ਸਾਡੇ ਇੱਕ ਸ਼ਡਿਊਲ ਕਾਸਟ ਸਮਾਜ ਦਾ ਬੱਚਾ ਇੰਦਰ ਮੇਘਵਾਲ, ਜੋ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਦਾ ਸੀ, ਉਹਨੂੰ ਪਿਆਸ ਲੱਗੀ। ਉਹਨੇ ਆਪਣੇ ਪ੍ਰਿੰਸੀਪਲ ਦੇ ਘੜੇ ਨੂੰ, ਤੋੜੇ ਨੂੰ ਹੱਥ ਲਾਤਾ ਤੇ ਉਸ ਜਾਤੀਵਾਦੀ ਹੰਕਾਰੇ ਹੋਏ ਇਨਸਾਨ ਨੇ ਉਸ ਬੱਚੇ ਨੂੰ ਇੰਨਾ ਕੁੱਟਿਆ, ਮਾਰਿਆ, ਉਹਦੀ ਅੱਖਾਂ ਤੱਕ ਫੋੜਤੀਆਂ। ਤੇ ਉਸ ਤੋਂ ਬਾਅਦ ਦੂਜਾ ਤਸ਼ੱਦਦ ਜਲੋਰ ਦੇ ਸੁਪਰਡੈਂਟ ਆਫ ਪੁਲਿਸ ਵੱਲੋਂ ਕੀਤਾ ਗਿਆ, ਜਦੋਂ ਉਸ ਪਰਿਵਾਰ ਦੇ ਮਾਪੇ ਇਨਸਾਫ ਦੀ ਪ੍ਰਾਪਤੀ ਵਾਸਤੇ ਬੈਠੇ ਸੀ, ਸ਼ਾਂਤਮਈ ਧਰਨਾ ਲਗਾ ਕੇ, ਉਹਨਾਂ ਉੱਪਰ ਲਾਠੀ ਚਾਰਜ ਕੀਤਾ ਗਿਆ। ਅਸੀਂ ਇਹਦੇ ਕੜੇ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ, ਚੇਤਾਵਨੀ ਦਿੰਦੇ ਹਾਂ ਰਾਜਸਥਾਨ ਸਰਕਾਰ ਨੂੰ ਕਿ ਭਾਰਤ ਦੇ ਦਾ ਬਹੁਜਨ ਸੁੱਤਾ ਨਹੀਂ, ਜਾਗਦਾ। ਅਸੀਂ ਭਾਰਤ ਦੇ ਰਾਸ਼ਟਰਪਤੀ ਦੇ ਨਾਮ ਅੱਜ ਮੰਗ ਪੱਤਰ ਦਿੱਤਾ ਕਿ ਉਹ ਜਿਹੜੇ ਐਸਪੀ ਨੇ ਤਸ਼ੱਦਦ ਕੀਤਾ, ਲਾਠੀਚਾਰਜ ਕੀਤਾ, ਉਹਨੂੰ ਤੁਰੰਤ ਪ੍ਰਭਾਵ ਨਾਲ ਬਰਖਾਸਤ ਕੀਤਾ ਜਾਵੇ ਅਤੇ ਜੋ ਬੱਚੇ ਦੇ ਉੱਪਰ ਹਮਲਾ ਕੀਤਾ, ਮਾਰਿਆ ਜਿਸ ਨੇ, ਪ੍ਰਿੰਸੀਪਲ ਨੇ, ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਫਾਸਟ ਟਰੈਕ ਅਦਾਲਤ ਦੇ ਰਾਹੀਂ ਤੇ ਪਰਿਵਾਰ ਨੂੰ ਮੁਆਵਜ਼ੇ ਦੇ ਰੂਪ ਦੇ ਵਿੱਚ 50 ਲੱਖ ਰੁਪਈਆ ਅਤੇ ਪਰਿਵਾਰ ਦੇ ਇੱਕ ਘਰਦਿਆਂ ਨੂੰ ਨੌਕਰੀ ਮਿਲਣੀ ਚਾਹੀਦੀ ਆ। ਜੇਕਰ ਇਹ ਮੰਗਾਂ ਪੂਰੀਆਂ ਨਾ ਹੋਈਆਂ ਤਾਂ ਪੂਰੇ ਭਾਰਤ ਦੇਸ਼ ਦੇ ਵਿੱਚ ਬਹੁਜਨ ਸੜਕਾਂ ਤੇ ਉਤਰੂਗਾ ਜੀ।
ਕਿ ਰਾਜਸਥਾਨ ਦੇ ਵਿੱਚ ਇੱਕ ਦਲਿਤ ਬੱਚੇ ਦੇ ਉੱਪਰ ਇੱਕ ਟੀਚਰ ਨੇ ਜੋ ਅਤਿਆਚਾਰ ਕੀਤਾ ਹੈ, ਅਸਲ ਦੇ ਵਿੱਚ ਉਹ ਇੱਕ ਟੀਚਰ ਨਹੀਂ, ਇੱਕ ਸੋਚ ਹੈ। ਉਸ ਦੇ ਪਿੱਛੇ ਇੱਕ ਮਨੂਵਾਦੀ ਸੋਚ ਹੈ ਜਿਸ ਨੇ ਇਹ ਸਾਰਾ ਕਾਰਨਾਮਾ ਕੀਤਾ ਹੈ। ਅਸੀਂ ਉਸ ਬੱਚੇ ਨੂੰ ਇੱਕ ਇਨਸਾਫ ਦਿਵਾਉਣ ਵਾਸਤੇ ਅਸੀਂ ਸਾਰੇ ਜਿੰਨੇ ਵੀ ਦਲਿਤ ਭਾਈਚਾਰੇ ਨਾਲ, ਸ਼ਡਿਊਲ ਕਾਸਟ, SC, BC, ST, ਜਿੰਨੇ ਵੀ, ਜਿਨ੍ਹਾਂ ਨੂੰ ਵੀ, ਜਨਰਲ ਵਰਗ ਦੇ ਵੀ ਅੱਜ ਮੇਰੇ ਭਾਈ ਸਾਹਿਬ ਸਾਰੇ ਇੱਥੇ ਇਕੱਠੇ ਹੋਏ ਹਨ ਤੇ ਬੱਚੇ ਨੂੰ ਇਨਸਾਫ ਦਿਵਾਉਣ ਵਾਸਤੇ ਅਸੀਂ ਇਕੱਠੇ ਹੋਏ ਹਾਂ। ਇਹ ਸੋਨੀ ਸਰ, ਮੈਂ ਜ਼ਰੂਰ ਕਹਿਣਾ ਚਾਹੂੰਗਾ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਉਹ ਇੱਕ ਟੀਚਰ ਨਹੀਂ ਹੈ, ਉਹ ਇੱਕ ਸੋਚ ਹੈ। ਉਸ ਦੇ ਦਿਮਾਗ ਦੇ ਵਿੱਚ ਇੱਕ ਸੋਚ ਹੈ ਵੀ ਮੈਂ ਜਨਰਲ ਹਾਂ ਤੇ ਇਹ ਲੋਕ ਜੋ ਦਲਿਤ ਹਨ। ਤੇ ਜਦੋਂ ਤੱਕ ਸਾਡਾ ਪ੍ਰਸ਼ਾਸਨ, ਸਾਡੀਆਂ ਸਰਕਾਰਾਂ ਉਸ ਸੋਚ ਨੂੰ ਖਤਮ ਨਹੀਂ ਕਰਦੀਆਂ, ਉਦੋਂ ਤੱਕ ਭਾਰਤ ਦਾ ਇਹ ਜੋ ਸੰਵਿਧਾਨ ਹੈ, ਭਾਰਤ ਦੀ ਜੋ ਪ੍ਰਸ਼ਾਸਨ ਹੈ, ਇਹ ਵੀ ਫੇਲ ਹੈ। ਜਿਵੇਂ ਅਮਰੀਕਾ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਿਗਰੋ ਲੋਕਾਂ ਨਾਲ ਕਿੰਨਾ ਅਤਿਆਚਾਰ ਹੁੰਦਾ ਰਿਹਾ ਹੈ, ਪਰ ਜਦੋਂ ਦਾ ਉਹਨਾਂ ਨੇ ਨਿਗਰੋ ਲੋਕਾਂ ਨੂੰ ਸਨਮਾਨ ਦਿੱਤਾ ਹੈ, ਆਪਣੇ ਬਰਾਬਰ ਬਿਠਾਇਆ ਹੈ, ਉਹਨਾਂ ਦੇ ਮਨਾਂ ਦੇ ਵਿੱਚੋਂ ਜਦੋਂ ਦਾ ਭੇਦਭਾਵ ਖਤਮ ਹੋਇਆ ਹੈ, ਅੱਜ ਅਮਰੀਕਾ ਦੇਖੋ ਕਿੱਥੇ ਚਲਾ ਗਿਆ। ਤੇ ਮੈਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਵੀ ਆਹ ਇੱਕ ਘਟਨਾ ਨਹੀਂ ਹੈ। ਰਾਜਸਥਾਨ ਦੇ ਵਿੱਚ ਪਿੱਛੇ ਵੀ ਇੱਕ ਸਾਡੇ ਵੱਡੇ ਭਰਾ ਨੂੰ ਸਿਰਫ ਇਸ ਲਈ ਮਾਰ ਦਿੱਤਾ ਕਿ ਉਸ ਨੂੰ ਮੁੱਛਾਂ ਰੱਖੀਆਂ ਹੋਈਆਂ ਸੀ।
ਸੋ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਕਿਸੇ ਇੱਕ ਟੀਚਰ ਦੇ ਖਿਲਾਫ ਨਹੀਂ, ਅਸੀਂ ਉਸ ਸੋਚ ਦੇ ਖਿਲਾਫ ਇਕੱਠੇ ਹੋਏ ਹਾਂ ਜਿਸ ਨੇ ਦਲਿਤਾਂ ਦੇ ਉੱਪਰ 3000 ਸਾਲ ਤੋਂ ਅਤਿਆਚਾਰ ਕੀਤਾ ਸੀ, ਕਰ ਰਹੇ ਸੀ ਤੇ ਕਰ ਰਹੇ ਹੈ। ਤੇ ਜੇ ਪ੍ਰਸ਼ਾਸਨ ਨੇ ਉਹ ਸੋਚ ਖਤਮ ਨਹੀਂ ਕੀਤੀ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਸੀ, "ਜਾਤ ਪਾਤ ਕੇ ਖੇਲ ਮੈਂ ਉਲਝ ਰਹੋ ਸਭ ਲੋਗ, ਰਵਿਦਾਸ ਮਨੁੱਖਤਾ ਕੋ ਖਾਤ ਹੈ।" ਧਿਆਨ ਨਾਲ ਸੁਣਿਓ, "ਰਵਿਦਾਸ ਮਨੁੱਖਤਾ ਕੋ ਖਾਤ ਹੈ, ਇਹ ਜਾਤ ਕੋ ਰੋਗ।" ਇਹ ਮਨੁੱਖਤਾ ਨੂੰ ਖਾ ਰਿਹਾ ਹੈ। ਮਨੁੱਖਤਾ ਮਤਲਬ ਜਿਵੇਂ ਬੱਚੇ ਨੂੰ ਖਾ ਗਿਆ, ਨੌਜਵਾਨਾਂ ਨੂੰ ਖਾ ਗਿਆ। ਸੋ ਮੈਂ ਇੱਕ ਵਾਰ ਫੇਰ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਵੀ ਜੋ ਵੀ ਦੋਸ਼ੀ ਹੈ, ਉਹ ਟੀਚਰ ਹੈ ਜਾਂ ਜਿਨ੍ਹਾਂ ਨੇ ਵੀ ਲਾਠੀ ਚਾਰਜ ਉਹਨਾਂ ਦੇ ਮਾਤਾ-ਪਿਤਾ ਦੇ ਉੱਪਰ ਕੀਤਾ ਹੈ, ਜੋ ਵੀ ਦੋਸ਼ੀ ਹਨ ਸਾਰਿਆਂ ਨੂੰ ਵੱਧ ਤੋਂ ਵੱਧ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤੇ ਆਹ ਜਿਹੜੀ ਸੋਚ ਚੱਲ ਰਹੀ ਹੈ ਨਾ, ਇਸ ਦੇ ਉੱਪਰ ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀ ਕਰ ਰਿਹਾ ਵੀ ਆਹ ਸੋਚ ਬੰਦ ਕਰ ਲਓ, ਤਾਂ ਹੀ ਸਾਡਾ ਭਾਰਤ ਤਰੱਕੀ ਕਰੇਗਾ, ਅਦਰਵਾਈਜ਼ ਅਸੀਂ ਬੈਕਵਰਡ ਹੀ ਰਹਿ ਜਾਵਾਂਗੇ।